ਸਰਪੰਚ ਸਾਹਿਬ, 4.5 ਸਾਲ ਰਹਿ ਗਏ ਤੁਹਾਡੇ, ਹੈਂ, ਚੱਕਰਾਂ 'ਚ ਪੈ ਗਏ ਤੁਸੀਂ। 4 ਮਹੀਨੇ ਲੰਘ ਗਏ ਤੁਹਾਡੇ। ਅੱਜ ਆਪਾਂ ਇਹ 15 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ। 15 ਫਰਵਰੀ 2025 ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਤੇ ਅੱਜ ਹੀ ਆਪਾਂ ਇਹ ਪੇਜ ਤੇ ਪਾ ਦੇਣੀ ਆ। ਹੋ ਸਕਦਾ ਤੁਹਾਡੇ ਕੋਲ, ਕਈ ਸੱਜਣਾਂ ਕੋਲ ਆਉਣ ਵਾਲੇ ਦਿਨਾਂ 'ਚ ਵੀਡੀਓ ਤੁਸੀਂ ਦੇਖੋ ਇਹ, ਪਰ ਆਪਾਂ ਪੇਜ ਦੇ ਉੱਪਰ ਇਹ ਵੀਡੀਓ ਅੱਜ ਹੀ ਪਾ ਦੇਣੀ ਆ 15 ਫਰਵਰੀ ਨੂੰ। ਤੇ 15 ਫਰਵਰੀ ਨੂੰ ਆਪਾਂ ਵੀਡੀਓ ਬਣਾ ਕਿਉਂ ਰਹੇ ਹਾਂ? ਕਿਉਂਕਿ 4 ਮਹੀਨੇ ਹੋ ਗਏ ਸਰਪੰਚ ਸਾਹਿਬ ਜੀ ਤੁਹਾਨੂੰ ਸਰਪੰਚ ਬਣਿਆ। ਸਾਰੇ ਪੰਜਾਬ ਦੇ ਸਰਪੰਚ ਸਾਹਿਬਾਨਾਂ ਨੂੰ ਮੈਂ ਕਹਿ ਰਿਹਾ ਇਹ ਵੀ ਪੰਜਾਬ ਦੇ ਸਾਰੇ ਸਾਡੇ ਜਿਹੜੇ ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨ ਨੇ, ਜਿਹੜੇ ਹੁਣ ਜਿਹੜੀਆਂ ਪੰਚਾਇਤਾਂ ਨੇ, ਤੁਹਾਡੇ 4 ਮਹੀਨੇ ਹੋ ਗਏ ਅੱਜ ਤੁਹਾਨੂੰ ਬਣਿਆਂ ਨੂੰ। ਤੁਹਾਨੂੰ ਨਗਰ ਨੇ, ਪਿੰਡ ਦੇ ਲੋਕਾਂ ਨੇ ਤੁਹਾਨੂੰ ਜੋ ਇਹ ਮਾਣ ਬਖਸ਼ਿਆ ਤੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਮਤਲਬ ਇਹ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਪਿੰਡਾਂ ਦੀ। ਤੇ ਸਮੇਂ ਦਾ ਦੋਸਤੋ ਪਤਾ ਨਹੀਂ ਲੱਗਦਾ ਹੈਗਾ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਕੁਝ ਕੁ ਦਿਨ ਹੋ ਗਏ ਕਿਤੇ ਵਿਆਹ ਤੇ ਗਏ ਸੀ, ਉੱਥੇ ਮੇਰੇ ਸੱਜਣ ਜਿਹੜੇ ਸਰਪੰਚ ਪਹਿਲਾਂ ਰਹੇ ਨੇ, ਸਾਬਕਾ ਸਰਪੰਚ, ਉਹ ਉੱਥੇ ਮਿਲੇ ਇੱਕ ਦੋ, ਉਹਨਾਂ ਨੂੰ ਵੈਸੇ ਸੁਭਾਅ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਯਾਰ ਤੁਸੀਂ 5 ਸਾਲ ਪਿੰਡ ਦੇ ਸਰਪੰਚ ਰਹੇ, ਜਿਵੇਂ ਆਪਾਂ ਕਹਿੰਦੇ ਹਾਂ 5 ਸਾਲ ਆਪਾਂ ਥੋੜ੍ਹੇ ਐਂ ਕਹਿੰਦੇ ਵੀ ਬਹੁਤ ਵੱਡੇ ਹੁੰਦੇ ਨੇ, ਵੀ 5 ਸਾਲ ਬਹੁਤ ਸਮਾਂ ਹੁੰਦਾ। ਤੇ ਉਹਨਾਂ ਚੋਂ ਇੱਕ ਕਹਿੰਦਾ, ਯਾਰ 5 ਸਾਲ ਤਾਂ ਐਂ ਲੰਘ ਜਾਂਦੇ ਨੇ, ਕਹਿੰਦਾ ਪਤਾ ਹੀ ਨਹੀਂ ਲੱਗਦਾ। ਸੋ ਮੈਂ ਉਸ ਦਿਨ ਹੀ ਇਹ ਸੋਚਿਆ ਸੀ ਵੀ ਯਾਰ 15 ਫਰਵਰੀ ਨੂੰ ਜਿਹੜੀ ਆ ਇਹ ਵੀਡੀਓ ਬਣਾ ਕੇ ਆਪਾਂ ਸਰਪੰਚ ਸਾਹਿਬਾਨਾਂ ਨੂੰ, ਸਾਰੇ ਪੰਜਾਬ ਦਿਆਂ ਨੂੰ ਇੱਕ ਬੇਨਤੀ ਕਰਾਂਗੇ ਹੱਥ ਬੰਨ੍ਹ ਕੇ। ਦੋ ਚਾਰ ਗੱਲਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ, ਚੰਗੀਆਂ ਲੱਗੀਆਂ ਠੀਕ ਆ, ਤੇ ਨਹੀਂ ਚੰਗੀਆਂ ਲੱਗਣੀਆਂ ਤਾਂ ਵੀ ਕੋਈ ਗੱਲ ਨਹੀਂ। ਹਾਂ, ਜਿਹੜੇ ਭਰਾ ਆਪਣੇ ਨਾਲ ਉੱਦਾਂ ਸਾਰੇ ਤੁਸੀਂ ਜੁੜੇ ਹੋਏ ਹੋ, ਤੁਸੀਂ ਇੱਕ ਫਰਜ਼ ਨਿਭਾਇਓ ਬਈ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਤੁਹਾਡੇ ਕੋਈ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਦੋਸਤ ਨੇ, ਉਹਨਾਂ ਨੂੰ ਇਹ ਵੀਡੀਓ ਦਾ ਲਿੰਕ ਜ਼ਰੂਰ ਭੇਜ ਦਿਓ, ਤਾਂ ਕਿ ਜਿੰਨਾ ਕੁ ਹੋ ਸਕੇ ਵੀ ਵੱਧ ਤੋਂ ਵੱਧ ਇਹ ਜਿਹੜੀ ਵੀਡੀਓ ਆਪਣੀ ਇਹ ਜਾਵੇ, ਜਿਹੜੀਆਂ ਹੁਣ ਪੰਚਾਇਤਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਕੋਲ। ਉਹਦੇ ਨਾਲ ਫਾਇਦਾ ਕੀ ਹੋਊਗਾ ਵੀ ਕਈ ਵਾਰ ਆਪਾਂ ਐਂ ਕਹਿੰਦੇ ਆ ਵੀ ਕੋਈ ਗੱਲ ਨਹੀਂ ਜੀ, ਹਲੇ ਤਾਂ 5 ਸਾਲ ਪਏ ਨੇ। ਯਾਰ 5 ਸਾਲ ਕਿਉਂ, ਹੁਣ ਤਾਂ 4.5 ਸਾਲ ਰਹਿ ਗਏ, ਤੇ ਹੋਰ ਥੋੜ੍ਹੇ ਜਿਹੇ ਚਿਰ ਨੂੰ ਫਿਰ 4 ਸਾਲ ਰਹਿ ਜਾਣਗੇ, ਫਿਰ ਸਾਲ ਐਂ ਇਸ ਤਰ੍ਹਾਂ 6 ਮਹੀਨੇ ਕਰਦੇ 5 ਸਾਲ ਲੰਘ ਜਾਣਗੇ। ਕਿਉਂਕਿ ਪੁਰਾਣੇ ਬੰਦਿਆਂ ਕੋਲ ਤਜਰਬਾ ਹੁੰਦਾ, ਜਿਹੜੇ ਪਹਿਲਾਂ ਦੋ ਦੋ ਟਰਮਾਂ ਸਰਪੰਚ ਰਹੇ ਨੇ। ਉਹ ਮੈਂ ਫਿਰ ਬਾਅਦ ਚ ਫੋਨ ਕਰਕੇ ਕਈਆਂ ਸਰਪੰਚ ਸਾਹਿਬਾਨਾਂ ਨਾਲ ਗੱਲ ਕਰੀ ਜਿਹੜੇ ਪਹਿਲਾਂ ਸਰਪੰਚ ਰਹੇ ਨੇ, ਕਈ ਮਿੱਤਰ ਨੇ ਆਪਣੇ ਸਰਪੰਚ, ਤੇ ਉਹ ਕਹਿੰਦੇ ਯਾਰ ਬਿਲਕੁਲ ਸਹੀ ਗੱਲ ਆ ਵੀ ਸਮੇਂ ਦਾ ਤਾਂ ਹੁਣ ਤਾਂ ਆਪਾਂ ਨੂੰ ਵੀ ਪਤਾ ਸਮਾਂ ਆਪਦੀ ਰਫ਼ਤਾਰ ਚੱਲ ਰਿਹਾ ਵਾ।
ਸੋ ਗੱਲ ਬੇਨਤੀ ਇਹ ਆ ਭਰਾਵੋ, ਜਿਹੜੀਆਂ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ, ਉਹ ਇਹ ਨੇ ਬਈ ਇੱਕ ਤਾਂ ਇਹ ਨਾ ਸੋਚੋ ਵੀ ਯਾਰ ਵੀ ਬਹੁਤ ਟਾਈਮ ਪਿਆ, ਦੇਖੀ ਜਾਊਗੀ, ਹੋਈ ਜਾਊ ਕੰਮ। ਨਹੀਂ, ਖਿੱਚੋ ਕੰਮ ਥੋੜ੍ਹਾ ਜਿਹਾ। ਤੇ ਹੁਣ ਤੁਹਾਡਾ ਕਈਆਂ ਦਾ ਇਹ ਹੋਊ ਵੀ ਯਾਰ ਹਲੇ ਗ੍ਰਾਂਟਾਂ ਨਹੀਂ ਆਈਆਂ ਤੇ ਹਲੇ ਪੈਸੇ ਨਹੀਂ ਆਏ। ਯਾਰ ਕਈ ਕੰਮ ਬਿਨਾਂ ਪੈਸਿਆਂ ਤੋਂ, ਬਿਨਾਂ ਗ੍ਰਾਂਟਾਂ ਤੋਂ ਵੀ ਕਰਨ ਵਾਲੇ ਹੁੰਦੇ ਨੇ, ਉਹ ਵੀ ਸ਼ੁਰੂ ਕੀਤੇ ਜਾ ਸਕਦੇ ਆ। ਹੁਣ ਤੁਸੀਂ ਕਹੋਗੇ ਬਿਨਾਂ ਪੈਸਿਆਂ ਤੋਂ ਕਿਵੇਂ? ਬਿਨਾਂ ਪੈਸਿਆਂ ਵਾਲੇ ਕੰਮ ਹੁੰਦੇ ਨੇ ਬਈ ਜਿਵੇਂ ਆਪਾਂ ਸਕੂਲਾਂ 'ਚ ਜਾਣਾ, ਉੱਥੇ ਜਾ ਕੇ ਮੀਟਿੰਗਾਂ ਕਰਨੀਆਂ ਤੇ ਬੱਚਿਆਂ ਦੇ ਜਿਹੜੇ ਇਕੱਠ ਕਰਕੇ ਸਕੂਲ ਦੇ ਵਿੱਚ ਆਪਣੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸੰਬੋਧਨ ਕਰਕੇ ਦੱਸੋ ਵੀ ਭਾਈ ਆਪਣੇ ਪਿੰਡ ਨੂੰ ਆਪਾਂ ਸਾਫ਼ ਸੁਥਰਾ ਰੱਖਣਾ ਵਾ, ਆਪਾਂ ਆਪਣੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਾਉਣੇ ਨੇ, ਰੁੱਖਾਂ ਨੂੰ ਸੰਭਾਲਣਾ ਵਾ, ਪਿੰਡ 'ਚ ਸਫਾਈ ਰੱਖਣੀ ਆ, ਗੰਦਗੀ ਨਹੀਂ ਪਾਉਣੀ। ਤੇ ਇਹ ਕੰਮ ਦਾ ਕੋਈ ਪੈਸਾ ਨਹੀਂ ਲੱਗਣਾ। ਪਿੰਡਾਂ ਦੇ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ ਜਿਹੜੀਆਂ, ਉਹ ਮੀਟਿੰਗਾਂ ਕਰੋ ਇਕੱਠੇ ਹੋ ਕੇ ਉਹਨਾਂ ਨਾਲ। ਉੱਥੇ ਆਪਾਂ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਕਰੋ ਪਿੰਡ ਵਾਸੀਆਂ ਨੂੰ। ਬਹੁਤ ਕੰਮ ਨੇ, ਮਤਲਬ ਲੰਮੀ ਹੋ ਜੂ ਵੀਡੀਓ ਫਿਰ ਆਪਣੀ ਜੇ ਆਪਾਂ ਇਸ ਤਰ੍ਹਾਂ। ਪਹਿਲਾਂ ਤੁਸੀਂ ਸਮਝ ਗਏ ਵੀ ਬਹੁਤ ਕੰਮ ਨੇ ਜਿਹੜੇ ਆਪਣੇ ਬਿਨਾਂ ਪੈਸਿਆਂ ਤੋਂ ਆਪਾਂ ਉੱਦਾਂ ਮਤਲਬ ਸਾਰਿਆਂ ਨੂੰ ਜ਼ਿੰਮੇਵਾਰੀ ਉਹਨਾਂ ਦੀ ਸਮਝਾ ਕੇ, ਉਹਨਾਂ ਨੂੰ ਅਹਿਸਾਸ ਕਰਾ ਕੇ ਪਿੰਡ ਵਾਲਿਆਂ ਨੂੰ ਵੀ ਭਾਈ ਤੁਸੀਂ ਆਹ ਤੁਹਾਡੀਆਂ ਆਪਦੀਆਂ ਜ਼ਿੰਮੇਵਾਰੀਆਂ ਨੇ, ਇਹਦੇ 'ਚ ਪੰਚਾਇਤ ਨੇ ਜਾਂ ਸਰਕਾਰ ਨੇ ਨਹੀਂ ਕੁਛ ਕਰਨਾ, ਇਹ ਤੁਹਾਡੇ ਖੁਦ ਦੇ ਕੰਮ ਨੇ ਪਿੰਡ ਨੂੰ ਸਾਫ਼ ਸੁਥਰਾ ਰੱਖਣਾ। ਉਹਦੇ ਜੁਰਮਾਨੇ ਲਾ ਸਕਦੇ ਹੋ ਤੁਸੀਂ ਵੀ ਜੇ ਕੋਈ ਉਹਦੀ ਉਲੰਘਣਾ ਕਰਦਾ ਵਾ। ਠੀਕ ਹੈ ਜੀ, ਇਹ ਗੱਲ ਤਾਂ ਹੋ ਗਈ ਆਪਣੀ ਇਸ ਬਿਨਾਂ ਪੈਸਿਆਂ ਵਾਲੀ ਮਤਲਬ। ਹੁਣ ਆ ਜਾਓ ਤੁਸੀਂ ਦੂਜੇ ਨੰਬਰ ਤੇ ਵੀ ਗ੍ਰਾਂਟਾਂ ਜਿਹੜੀਆਂ ਨੇ ਬਕਾਏ ਪਏ ਨੇ, ਜਿਹੜੇ ਪਹਿਲੇ ਨੇ ਪੈਸੇ ਵੀ ਪਏ ਨੇ। ਚਲੋ, ਜਿਹੜੀ ਇੱਕ ਮੈਂ ਹੋਰ ਤੁਹਾਡੇ ਨਾਲ ਦਿਲ ਦੀ ਇੱਕ ਗੱਲ ਕਰਨੀ ਸੀਗੀ ਵੀ ਯਾਰ ਤੁਸੀਂ ਕਿੰਨੀਆਂ ਕੁ ਮੀਟਿੰਗਾਂ ਕਰਦੇ ਹੋ ਆਪਣੇ ਜਿਹੜੇ ਸਰਪੰਚ ਸਾਹਿਬਾਨ ਨਵੇਂ ਬਣੇ ਹੋ, ਮਤਲਬ ਮੈਂਬਰ ਸਾਹਿਬਾਨ, ਆਪਣੇ ਜਿਹੜੀ ਪੰਚਾਇਤ ਆ ਸਮੁੱਚੀ ਵੀ ਇਕੱਠੇ ਹੋ ਕੇ ਯਾਰ ਹਫ਼ਤੇ 'ਚ ਇੱਕ ਦਿਨ, ਹਫ਼ਤੇ 'ਚ ਨਹੀਂ, ਜੇ ਚਲੋ ਲਾ ਲਓ ਯਾਰ 15 ਦਿਨਾਂ ਬਾਅਦ ਹੀ ਲਾ ਲਓ, 15 ਦਿਨਾਂ ਬਾਅਦ ਆਪਣੇ ਮੈਂਬਰ ਸਾਹਿਬਾਨ ਤੇ ਸਰਪੰਚ ਸਾਹਿਬਾਨਾਂ ਦਾ ਇਕੱਠੇ ਹੋਣ ਦਾ ਫਰਜ਼ ਬਣਦਾ। ਸਿਰ ਜੋੜ ਕੇ ਬੈਠੋ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜਿਹੜੇ ਆਪਣੇ ਕੋਈ ਹੋਰ ਗਿਲੇ ਸ਼ਿਕਵੇ ਭੁਲਾ ਕੇ ਯਾਰ ਪਿੰਡ ਦੇ ਲਈ, ਪਿੰਡ ਨੇ ਤੁਹਾਨੂੰ ਚੁਣਿਆ ਵਾ ਭਰਾਵੋ, ਪਿੰਡ ਨੇ ਖਬਰਾਂ ਕਿੰਨੇ ਕੁ ਸੁਪਨੇ ਯਾਰ ਪਿੰਡ ਵਾਸੀਆਂ ਨੇ ਲੈ ਕੇ ਤੁਹਾਨੂੰ ਬਣਾਇਆ, ਮਤਲਬ ਵੋਟਾਂ ਪਾਈਆਂ ਨੇ। ਜੇ ਤੁਹਾਨੂੰ ਫਤਵਾ ਮਿਲਿਆ, ਜਿਨ੍ਹਾਂ ਨੂੰ ਤਾਂ ਜ਼ਿਆਦਾ ਵੋਟਾਂ ਪਈਆਂ ਨੇ, ਉਹਨਾਂ ਦੇ ਪਿੰਡ ਵਾਲਿਆਂ ਨੇ ਭਰੋਸਾ ਕੀਤਾ ਤੇ ਉਹਨਾਂ ਦੇ ਹੁਣ ਸੁਪਨੇ ਟੁੱਟਣ ਨਾ ਦੇਵੋ ਤੁਸੀਂ। ਵੀਡੀਓ ਵੱਡੀ ਹੋ ਜੂ, ਜਿਹੜੇ ਭਰਾ ਦੇਖਣੀ ਚਾਹੁੰਦੇ ਆ ਦੇਖ ਲਓ, ਜਿਨ੍ਹਾਂ ਨੂੰ ਗੱਲਾਂ ਚੰਗੀ ਲੱਗਦੀਆਂ ਨੇ ਸਕਿੱਪ ਕਰ ਦਿਓ ਵੀਡੀਓ, ਕੋਈ ਉਹ ਨਹੀਂ ਹੈਗਾ।
ਸੋ ਇਕੱਠੇ ਹੋ ਕੇ ਬੈਠੋ, ਉਹ 'ਚ ਪਿੰਡ ਦੇ ਜਿਹੜੇ ਮਸਲੇ ਵਿਚਾਰੋ, ਕੀ ਕੀ ਹੋਣ ਵਾਲਾ, ਕੀ ਕੀ ਕਰਨਾ ਵਾ, ਕੀ ਹੋਣਾ ਚਾਹੀਦਾ। ਤੇ ਜਿਹੜੇ ਪੰਜਾਬ ਦੇ ਵਿੱਚ ਵਧੀਆ ਪਿੰਡ ਬਣੇ ਹੋਏ ਨੇ, ਬਹੁਤ ਸਾਰੇ ਪਿੰਡ ਨੇ ਪੰਜਾਬ ਦੇ ਵਿੱਚ ਜਿਹੜੇ ਚੰਡੀਗੜ੍ਹ ਨੂੰ ਵੀ ਮਾਤ ਪਾਉਂਦੇ ਨੇ, ਚੰਡੀਗੜ੍ਹ ਨਾਲੋਂ ਵੀ ਸੋਹਣੇ ਪਿੰਡ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ। ਉਹਨਾਂ ਪਿੰਡਾਂ 'ਚ ਜਾ ਕੇ ਆਓ, ਸਮੁੱਚੀ ਪੰਚਾਇਤ ਜਿਹੜੀ ਆ, ਮੈਂਬਰ ਸਾਹਿਬਾਨ, ਤੁਸੀਂ ਸਾਰੀ ਪੰਚਾਇਤ ਮਤਲਬ ਉਹ ਪਿੰਡਾਂ 'ਚ ਜਾ ਕੇ ਆਓ, ਦੇਖ ਕੇ ਆਓ ਉਹਨਾਂ ਨੇ ਕਿਵੇਂ ਕੀਤਾ, ਕੀ ਕਰਿਆ। ਸੋ ਇਸ ਲਈ ਬੇਨਤੀ ਆ ਮੇਰੀ ਤਾਂ ਵੀ ਯਾਰ ਵੀ ਟਾਈਮ ਆ ਜਿਹੜਾ ਭਰਾਵੋ ਵੀ ਭੱਜਿਆ ਜਾ ਰਿਹਾ ਵਾ। ਟਾਈਮ ਨੂੰ ਜਿਹੜਾ ਵਾ ਇਹਨੂੰ ਤੁਸੀਂ ਮਤਲਬ ਸੰਭਾਲੋ ਸਮੇਂ ਨੂੰ ਤੇ ਇਕੱਠੇ ਹੋਇਆ ਕਰੋ, ਇਕੱਠੇ ਹੋ ਕੇ ਬੈਠ ਕੇ ਪਿੰਡ ਦੇ ਜਿਹੜੇ ਮਸਲੇ ਵਿਚਾਰੋ। ਬਹੁਤ ਤੁਸੀਂ ਲਿਖੋ ਫਿਰ ਆਪਦੇ ਵੀ ਹਾਂ ਯਾਰ ਆਪਣੇ ਆਹ ਪਿੰਡ ਵਿੱਚ ਆਪਾਂ ਇੱਥੋਂ ਸ਼ੁਰੂ ਕਰਨਾ ਕੰਮ, ਪਹਿਲੇ ਨੰਬਰ 'ਤੇ ਆਹ ਕਰਨਾ, ਦੂਜੇ 'ਤੇ ਆਹ, ਸਾਰੇ ਇਹ ਜ਼ਰੂਰੀ ਆ। ਤੇ ਤਾਂ ਕਰਕੇ ਮੈਂ ਇਹ ਜਿਹੜੀ ਸੀਗੀ ਵੀ 15 ਫਰਵਰੀ ਨੂੰ ਵੀਡੀਓ ਬਣਾਉਣ ਬਾਰੇ ਮਨ 'ਚ ਸੀਗਾ ਮੇਰੇ, ਤੇ ਜ਼ਰੂਰ ਭਰਾ ਬਣ ਕੇ ਮਾਰੋ ਹੰਭਲਾ ਯਾਰ, ਹੋਵੋ ਇਕੱਠੇ, ਇਕੱਠੇ ਹੋ ਕੇ ਬੈਠਿਆ ਕਰੋ, ਮੈਂਬਰ ਸਾਹਿਬਾਨ ਸਮਾਂ ਕੱਢਿਆ ਕਰੋ। ਇਹ ਨਹੀਂ ਹੁੰਦਾ ਵੀ ਇੱਕ ਵਾਰ ਮੈਂਬਰ ਬਣ ਗਏ ਆਪਾਂ ਵੀ ਬਸ ਆਪਾਂ, ਇਹ ਤਾਂ ਨਹੀਂ ਗਾ ਵੀ ਆਪਾਂ ਲੋਕਾਂ ਦੇ ਨਿੱਕੇ ਮੋਟੇ ਰੌਲਿਆਂ ਦੇ ਵਿੱਚ ਹੀ ਜਾਣ ਲਈ ਮਤਲਬ ਹੋਆ। ਆਪਾਂ ਪਿੰਡ ਨੂੰ ਇੱਕ ਵਧੀਆ ਪਿੰਡ ਕਿਵੇਂ ਬਣਾਉਣਾ, ਪਿੰਡਾਂ 'ਚ ਆਪਣੇ ਹੁਣ ਖੇਡਣ ਵਾਲੇ ਮੁੰਡੇ ਨੇ, ਆਪਾਂ ਟੂਰਨਾਮੈਂਟ ਕਰਾਉਂਦੇ ਹਾਂ ਪਿੰਡਾਂ 'ਚ ਸਾਰੇ ਤਕਰੀਬਨ, ਤੇ ਯਾਰ ਜੇ ਉਹ ਖਿਡਾਰੀਆਂ ਨੂੰ ਸਾਡੇ ਜਿਹੜਾ ਵਾਤਾਵਰਨ ਆ ਉਹੀ ਵਧੀਆ ਨਹੀਂ ਹੋਊਗਾ, ਜਿਨ੍ਹਾਂ 'ਚ ਉਹਨਾਂ ਨੇ ਹਵਾ ਲੈਣੀ ਆ, ਸਾਹ ਲੈਣਾ, ਮਤਲਬ ਸਾਡੇ ਖਿਡਾਰੀਆਂ ਨੇ, ਉਹਨਾਂ ਨੂੰ ਵਾਤਾਵਰਨ ਵਧੀਆ ਆਪਾਂ ਬਣਾ ਕੇ ਦੇਵੋ, ਸਾਫ਼ ਸੁਥਰਾ, ਜਿਹਦੇ 'ਚ ਸਾਡੇ ਮਤਲਬ ਜਿਹੜੇ ਪਲੇਅਰ ਨੇ ਉਹ ਵਧੀਆ ਮਤਲਬ ਉਹ ਕੰਪੀਟੀਸ਼ਨਾਂ 'ਚ ਪਹੁੰਚਣ ਵੱਡਿਆਂ 'ਚ। ਮਤਲਬ ਇਹ ਥੋੜ੍ਹੀ ਵੀ ਇੱਥੇ ਪਿੰਡਾਂ 'ਚ ਹੀ ਇੱਕ ਦੂਜੇ ਪਿੰਡ ਨਾਲ ਆਪਾਂ ਖੇਡ ਲਏ, ਸਟੇਟ ਲੈਵਲ ਤੋਂ ਉੱਪਰ ਫਿਰ ਨੈਸ਼ਨਲ ਦੇ ਵਿੱਚ ਜਾਣ, ਬਾਹਰ ਆਪਣੇ ਜਾਣ ਬੱਚੇ, ਮਤਲਬ ਉਹਨਾਂ ਨੂੰ ਆਪਾਂ ਵਧੀਆ ਜਿਹੜੀਆਂ ਸਹੂਲਤਾਂ ਦੇਣ ਬਾਰੇ ਉਹ ਕਰੋ।